ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਵਰਮੀਸੈਲ ਜਿਹੜੀਆਂ ਨੂਡਲਸ ਹੁੰਦੀਆਂ, ਲਾਈਕ ਸੇਵੀਆਂ ਹੁੰਦੀਆਂ, ਉਹ ਬਣਾ ਕੇ ਦਿਖਾਵਾਂਗੇ ਬਹੁਤ ਹੀ ਡਿਫਰੈਂਟ ਸਟਾਈਲ ਦੇ ਨਾਲ। ਤੇ ਉਹਦੇ ਲਈ ਆਪਾਂ ਨੂੰ ਕੀ ਚਾਹੀਦੀ ਹੈ? ਮੈਂ ਇੱਕ ਛੋਟੀ ਜਿਹੀ ਕੌਲੀ ਵਰਮੀਸੈਲ ਜਿਹੜੀਆਂ ਸੇਵੀਆਂ ਉਹ ਲਈਆਂ ਤੇ ਨਾਲ ਇੱਕ ਸ਼ੂਗਰ ਲਈ ਹੈ ਤੇ ਆਪਾਂ ਨੂੰ ਥੋੜਾ ਜਿਹਾ ਚਾਹੀਦਾ ਘਿਓ। ਘਿਓ ਦੇ ਵਿੱਚ ਇਹਨਾਂ ਨੂੰ ਭੁੰਨਾਂਗੇ, ਫਿਰ ਚਾਹੀਦਾ ਦੁੱਧ, ਫਿਰ ਦੁੱਧ ਪਾਵਾਂਗੇ ਤੇ ਫਿਰ ਸ਼ੂਗਰ ਪਾਵਾਂਗੇ ਤੇ ਫਿਰ ਅਗਲਾ ਪ੍ਰੋਸੈਸ ਮੈਂ ਦੱਸਦੀ ਹਾਂ ਵੀ ਆਪਾਂ ਹੋਰ ਕੀ ਕੀ ਪਾ ਕੇ ਡਿਫਰੈਂਟਲੀ ਬਣਾਵਾਂਗੇ। ਤੁਸੀਂ ਮੇ ਬੀ ਆਪਣੇ ਢੰਗ ਨਾਲ ਬਣਾਉਂਦੇ ਹੋਵੋਗੇ, ਅੱਜ ਥੋੜਾ ਜਿਹਾ ਡਿਫਰੈਂਟ ਢੰਗ ਨਾਲ ਬਣਾ ਕੇ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਬਣਾਈ ਦੀ ਆ। ਹੁਣ ਤੁਸੀਂ ਦੇਖਦੇ ਹੋਵੋਗੇ ਇਹਦੇ ਵਿੱਚ ਮੈਂ ਇੱਕ ਜਿਹੜਾ ਹੈਗਾ ਸਪੂਨ, you can say, ਜਿਹੜਾ ਆਇਲ ਦਾ ਪਾਇਆ। ਆਇਲ ਜਿਹੜਾ ਹੈਗਾ ਆਪਾਂ ਦੇਸੀ ਘਿਓ ਪਾਇਆ, ਆਇਲ ਨਹੀਂ, ਦੇਸੀ ਘਿਓ। ਇਹਦੇ ਵਿੱਚ ਆਪਾਂ ਥੋੜੀਆਂ ਜਿਹੀਆਂ ਜਿਹੜੀਆਂ ਸੇਵੀਆਂ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਤੇ ਜਦੋਂ ਇਹ ਚੱਜ ਨਾਲ ਭੁੰਨ ਜਾਣਗੀਆਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੱਪ ਮਿਲਕ। ਓਨੇ ਚਿਰ ਆਪਾਂ ਦੇਖਿਆ ਮੇਰੀਆਂ ਜਿਹੜੀਆਂ ਸੇਵੀਆਂ ਉਹ ਚੰਗੀ ਤਰ੍ਹਾਂ ਭੁੱਜ ਗਈਆਂ। ਇਹਨੂੰ ਬਹੁਤ ਡਾਰਕ ਨਹੀਂ ਕਰਾਂਗੇ ਤੇ ਇਹਦੇ ਵਿੱਚ ਆਪਾਂ ਦੋ ਕੁ ਕੱਪ ਦੇ ਕਰੀਬ ਦੁੱਧ ਪਾਵਾਂਗੇ। ਇਹ ਆਪਾਂ ਹੁਣ ਦੁੱਧ ਪਾ ਦਿੱਤਾ, ਹੁਣ ਇਹਨੂੰ ਉਬਾਲਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਹੋ ਨਹੀਂ ਜਾਂਦੀਆਂ ਤੇ ਆਪਾਂ ਫਿਰ ਨੈਕਸਟ ਸਟੈਪ ਲਈ ਮਿਲਾਂਗੇ ਤੁਹਾਨੂੰ ਕਿ ਕੀ ਕਰਨਾ। ਹਾਂਜੀ, ਹੁਣ ਤੁਸੀਂ ਦੇਖਦੇ ਹੋਵੋਗੇ ਵੀ ਮੇਰੇ ਦੁੱਧ ਨੂੰ ਇੱਕ ਵਾਰ ਉਬਾਲਾ ਆ ਚੁੱਕਿਆ ਤੇ ਜਿਹੜਾ ਉਬਾਲੇ ਤੋਂ ਬਾਅਦ ਮੈਂ ਇਹ ਜਿਹੜੀਆਂ ਸੌਫਟ ਹੋਣ ਤੱਕ ਇਹਨਾਂ ਨੂੰ ਕਰੂੰਗੀ। ਉਸ ਤੋਂ ਬਾਅਦ ਵਿੱਚ ਸ਼ੂਗਰ ਪਾਵਾਂਗੇ। ਉਨੀ ਦੇਰ ਜਿੰਨੇ ਚਿਰ ਸੌਫਟ ਨਹੀਂ ਹੁੰਦੀਆਂ, ਕਰੀਮੀ ਜਿਹਾ ਥੋੜਾ ਜਿਹਾ ਹੋ ਜਾਵੇ, ਉਦੋਂ ਤੱਕ ਆਪਾਂ ਇਹਨਾਂ ਨੂੰ ਲੋ ਹੀਟ ਤੇ ਜਿਹੜਾ ਕੜਛੀ ਫੇਰਦੇ ਰਵਾਂਗੇ ਤੇ ਇਹਨੂੰ ਘੁਮਾਈ ਜਾਵਾਂਗੇ। ਤੁਸੀਂ ਦੇਖਿਆ ਹੋਊਗਾ ਵੀ ਸਾਈਡ ਤੇ ਆ ਦੇਖੋ ਲੱਗਦਾ ਤੇ ਉਹ ਬੜਾ ਹਾਰਡ ਤੇ ਕਰੀਮੀ ਹੋਈ ਜਾਂਦਾ। ਤੇ ਇਦਾਂ ਕਰਕੇ ਹੌਲੀ ਹੌਲੀ ਇਹਨੂੰ ਪੰਜ ਟੂ ਛੇ ਮਿੰਟ ਹੋਰ ਆਪਾਂ ਰੱਖਾਂਗੇ, ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਦੇਖਦੇ ਹੋਵੋਗੇ ਵੀ ਮੇਰੀ ਜਿਹੜਾ ਦੁੱਧ ਹੈਗਾ ਉਹ ਵੀ ਗਾੜਾ ਹੋ ਗਿਆ ਤੇ ਜਿਹੜੀਆਂ ਸੇਵੀਆਂ ਆ ਉਹ ਵੀ ਬਣ ਕੇ ਤਿਆਰ ਹੋ ਗਈਆਂ ਆ, ਸੌਫਟ ਹੋ ਗਈਆਂ ਆ। ਤੇ ਹੁਣ ਆਪਾਂ ਕੀ ਕਰਾਂਗੇ, ਵਨੀਲਾ ਕਸਟਰਡ ਪਾਊਡਰ ਮੈਂ ਲਿਆ ਇੱਕ ਟੇਬਲ ਸਪੂਨ, ਉਹਦੇ ਵਿੱਚ ਮੈਂ ਥੋੜਾ ਜਿਹਾ ਮਿਲਕ ਪਾਉਂਗੀ ਤੇ ਉਹਨੂੰ ਘੋਲ ਕੇ ਇਹਦੇ ਵਿੱਚ ਪਾਵਾਂਗੀ। ਹੁਣ ਤੁਸੀਂ ਦੇਖੋਗੇ ਮੈਂ ਇਦਾਂ ਇਹਦਾ ਘੋਲ ਬਣਾ ਕੇ ਤਿਆਰ ਕਰ ਲਿਆ। ਇਹ 'ਚ ਬਿਲਕੁਲ ਵੀ ਲੰਪਸ ਨਹੀਂ ਆਉਣੇ ਚਾਹੀਦੇ। ਜੇ ਉਹ 'ਚ ਲੰਪਸ ਹੁੰਦੇ, ਚੰਗੀ ਤਰ੍ਹਾਂ ਘੁਲਿਆ ਨਹੀਂ ਹੈਗਾ ਤੇ ਫਿਰ ਉਹਨੇ ਅੰਦਰ ਜਾ ਕੇ ਵੀ ਤੇ ਬਹੁਤ ਜਲਦੀ ਥੱਲੇ ਲੱਗ ਜਾਣਾ। ਹੁਣ ਆਪਾਂ ਇਹਦੀ ਹੀਟ ਜਿਹੜੀ ਹੈਗੀ ਆ ਉਹਨੂੰ ਬਹੁਤ ਜ਼ਿਆਦਾ ਸਲੋ ਕਰ ਦਿੱਤੀ ਹੈ ਤੇ ਸਲੋ ਕਰਨ ਤੋਂ ਬਾਅਦ ਬਿਲਕੁਲ ਸਲੋ ਤੇ ਕਰਕੇ ਤੇ ਉਹਦੇ ਵਿੱਚ ਆਪਾਂ ਜਿਹੜਾ ਇਹ ਘੋਲ ਹੈਗਾ ਇਹ ਹੌਲੀ ਹੌਲੀ ਹਿਲਾਉਂਦੇ ਹੋਏ ਆਪਾਂ ਵਿੱਚ ਪਾ ਦਾਂਗੇ, ਠੀਕ ਹੈ। ਇਹਦੇ ਵਿੱਚ ਪਾ ਕੇ ਇਹਨੂੰ ਅਸੀਂ ਦੇਵਾਂਗੇ ਇੱਕ ਉਬਾਲਾ। ਇੱਕ ਉਬਾਲੇ ਦੇਣ ਤੋਂ ਬਾਅਦ ਇਹ ਥੋੜਾ ਜਿਹਾ ਜਿੱਦਾਂ ਇਹਦਾ ਕਲਰ ਚੇਂਜ ਹੋ ਜਾਊਗਾ ਤੇ ਡਿਫਰੈਂਟ ਹੋ ਜਾਊਗਾ। ਹੁਣ ਇਹ ਤੋਂ ਬਾਅਦ ਫਿਰ ਜਿਹੜੀ ਨੈਕਸਟ ਸਟੈਪ ਹੈਗਾ, ਇਹਨੂੰ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਘੋਲ ਕੇ, ਗਰਮ ਕਰਕੇ, ਇਹਨੂੰ ਕੱਚਾ ਨਾ ਰਵੇ ਬਸ। ਤਾਂ ਤਾਂ ਉਹ ਜਦੋਂ ਉਹ ਹੋ ਜਾਂਦਾ, ਦੇਖੋ ਹੁਣ ਇਹਦੀ ਜਿਹੜੀ ਥਿਕਨੈਸ ਆ ਉਹ ਥੋੜ੍ਹੀ ਵੱਧ ਹੋਣੀ ਸ਼ੁਰੂ ਹੋ ਗਈ ਹੈ। ਇਹਨੂੰ ਦੋ ਕੁ ਮਿੰਟ ਆਪਾਂ ਹਿਲਾਵਾਂਗੇ ਤੇ ਉਸ ਤੋਂ ਬਾਅਦ ਨੈਕਸਟ ਸਟੈਪ ਤੇ ਇਸ ਟਾਈਮ ਤੇ ਇਹਦੇ ਵਿੱਚ ਆਪਾਂ ਸ਼ੂਗਰ ਵੀ ਪਾ ਦਾਂਗੇ ਤੇ ਜਿਹੜੀ ਸ਼ੂਗਰ ਆ ਉਹ ਵੀ ਚੰਗੀ ਤਰ੍ਹਾਂ ਘੁਲ ਜੂਗੀ ਵਿੱਚ। ਤੇ ਦੇਖੋ ਹੁਣ ਤੁਸੀਂ ਇਹਦੀ ਜਿਹੜੀ ਕਿੱਡੀ ਸੋਹਣੀ ਹੋ ਗਈ ਹੈਗੀ। ਤੇ ਆਪਾਂ ਦੋ ਸੈਕਿੰਡ ਇਹਨਾਂ ਨੂੰ ਰੱਖ ਕੇ ਹੋਰ, ਜਦ ਸ਼ੂਗਰ ਘੁਲ ਜਾਂਦੀ ਹੈ ਤੇ ਫਿਰ ਤੁਹਾਨੂੰ ਨੈਕਸਟ ਸਟੈਪ ਤੇ ਮਿਲਦੇ ਹਾਂ। ਹਾਂਜੀ, ਇਸ ਸਟੇਜ ਤੇ ਆ ਕੇ ਹੁਣ ਆਪਾਂ ਜਿਹੜੀ ਹੈ ਜਿਹੜਾ ਆਪਣਾ ਕਸਟਰਡ ਹੈਗਾ ਉਹ ਬਣ ਸੇਵੀਆਂ ਬਣ ਗਈਆਂ ਤੇ ਕਸਟਰਡ ਚੰਗੀ ਤਰ੍ਹਾਂ ਘੁਲ ਗਿਆ, ਸ਼ੂਗਰ ਘੁਲ ਗਈ ਹੈ ਤੇ ਆਪਾਂ ਇਹਨੂੰ ਬੰਦ ਕਰਦੇ ਹਾਂ ਤੇ ਫਿਰ ਨੈਕਸਟ ਸਟੈਪ ਤੇ ਮਿਲਦੇ ਹਾਂ। ਹਾਂਜੀ, ਇਹ ਜਿਹੜਾ ਮੇਰੀਆਂ ਸੇਵੀਆਂ ਸੀਗੀਆਂ ਇਹ ਬਣ ਕੇ ਤਿਆਰ ਹੋ ਗਈਆਂ। ਇਹਦੇ ਵਿੱਚ ਹੁਣ ਮੈਂ ਕੀ ਪਾਉਂਗੀ, ਇਹਦੇ ਮੇਰੇ ਕੋਲ ਇੱਕ ਹੈਗੀ ਕੋਕੋਨਟ ਜੈਲ, ਇਹ ਹੈਗੀ ਗ੍ਰੀਨ ਕਲਰ ਵਾਲੀ ਇਹ, ਤੇ ਇੱਕ ਹੈਗੀ ਮੇਰੇ ਕੋਲੇ ਕੋਕੋਨਟ ਜੈਲ ਜਿਹੜੀ ਕਲੀਅਰ ਹੈਗੀ ਹੈ। ਇਹ ਮੈਂ ਦੋਨਾਂ ਨੂੰ ਕੈਨ ਦੇ ਵਿੱਚੋਂ ਕੱਢ ਕੇ, ਸਿਰਪ ਦੇ ਵਿੱਚੋਂ ਕੱਢ ਕੇ ਇਹਨੂੰ ਡਰੇਨ ਕਰ ਲਿਆ। ਇਹ ਐਦਾਂ ਦੀਆਂ ਦੋ ਚੀਜ਼ਾਂ ਨਿਕਲੀਆਂ। ਇੱਕ ਮੇਰੇ ਕੋਲੇ ਹੈਗੇ ਥੋੜੇ ਜਿਹੇ ਅਨਾਰ ਦੇ ਦਾਣੇ ਤੇ ਥੋੜਾ ਜਿਹਾ ਮੇਰੇ ਕੋਲ ਹੈਗਾ ਐਪਲ। ਤੇ ਤੁਸੀਂ ਕੋਈ ਵੀ ਆਪਣੇ ਪਸੰਦ ਦੀ ਕੋਈ ਵੀ ਜਿਹੜੀ ਹੈਗੀ ਆ ਪਾ ਸਕਦੇ ਹੋ, ਕੋਈ ਵੀ ਫਰੂਟ ਪਾ ਸਕਦੇ ਹੋ, ਵਾਟ ਐਵਰ you like. ਤੇ ਹੁਣ ਜਿਹੜੀ ਹੈਗੀ ਆ ਆਪਾਂ ਇਹਦੀ ਫਾਈਨਲ ਲੁੱਕ ਲਈ ਤੁਹਾਨੂੰ ਮਿਲਦੇ ਹਾਂ। ਹਾਂਜੀ, ਹੁਣ ਮੈਂ ਕੀ ਕੀਤਾ, ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਪੈਨ ਲਿਆ, ਉਹਦੇ ਵਿੱਚ ਮੈਂ ਪਾ ਦਿੱਤੀ ਥੋੜੀ ਜੀ ਸੇਵੀਆਂ, ਨਾਲ ਇਹਦੇ ਵਿੱਚ ਮੈਂ ਜਿਹੜੇ ਆਪਣੇ ਮਿਕਸਚਰ ਆਫ the stuff ਪਾਇਆ ਜਿਹੜਾ ਕੋਕੋਨਟ ਜੈਲ ਦਾ ਸੀਗਾ, ਉਹਦੇ ਵਿੱਚ ਮੈਂ ਥੋੜੇ ਜਿਹੇ ਐਪਲ ਪਾਏ। ਫਿਰ ਮੈਂ ਇਹਦੇ ਉੱਤੇ ਫਿਰ ਥੋੜੀ ਜੀ ਸੇਵੀਆਂ ਪਾਈਆਂ ਤੇ ਉੱਤੋਂ ਦੀ ਆਪਾਂ ਨੇ ਇਹਨੂੰ ਸਜਾ ਦਿੱਤਾ ਅਨਾਰ ਦੇ ਦਾਣਿਆਂ ਨਾਲ। ਇਹ ਜਿਹੜੀ ਹੈਗੀ ਮੇਰੀ ਫਾਈਨਲ ਲੁੱਕ ਆ ਗਈ ਹੈ। ਹੁਣ ਤੁਸੀਂ ਖਾ ਕੇ ਦੱਸਿਓ ਕਿਵੇਂ ਦੀ ਲੱਗੀ। ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਜੇ ਤੁਹਾਨੂੰ ਮੇਰੀਆਂ ਇਹ ਸੇਵੀਆਂ ਵਧੀਆ ਲੱਗੀਆਂ, ਫਰੂਟ ਵਾਲੀਆਂ ਸੇਵੀਆਂ, ਤੇ please like, share and comment ਤੇ ਖਾ ਕੇ ਦੱਸਿਓ ਕਿਵੇਂ ਦੀਆਂ ਲੱਗੀਆਂ। ਜ਼ਰੂਰ ਬਣਾ ਕੇ ਦੇਖਿਓ। ਕਈ ਵਾਰੀ ਸੇਮ ਚੀਜ਼ ਸੇਮ ਸੇਮ ਕਾਈਂਡ ਦੀ ਬਣਾ ਬਣਾ ਕੇ ਆਪਾਂ ਅੱਕ ਜਾਂਦੇ ਆ ਤੇ ਜਦੋਂ ਕੋਈ ਆਇਆ ਗਿਆ ਹੁੰਦਾ ਤੇ ਆਪਾਂ ਨੂੰ ਸਮਥਿੰਗ ਡਿਫਰੈਂਟ ਬਣਾਉਣ ਦਾ ਜੀ ਕਰਦਾ ਵੀ ਜਿਹੜੀਆਂ ਆਮ ਜ਼ਿੰਦਗੀ ਨਾਲੋਂ ਥੋੜ੍ਹੀਆਂ ਆਪਾਂ ਹਟ ਕੇ ਚੀਜ਼ ਬਣਾਈਏ ਤੇ ਜਿਹੜੇ ਹਰ ਇੱਕ ਪੁੱਛਣ ਵੀ ਹੋਰ ਕੀ ਪਾਇਆ ਸੀ ਇਹ 'ਚ, ਹੋਰ ਕੀ ਪਾਇਆ ਸੀਗਾ। ਤੁਸੀਂ ਇਹਦੇ ਉੱਤੇ ਥੋੜ੍ਹਾ ਜਿਹਾ ਡਰਾਈ ਫਰੂਟ ਵੀ ਪਾ ਸਕਦੇ ਆ, ਡਿਪੈਂਡ ਔਨ you ਵੀ ਤੁਸੀਂ ਕਿੱਦਾਂ ਇਹਨੂੰ ਆਪਣਾ ਦਿਖਾਉਣਾ ਹੈ। ਪਰ ਡਰਾਈ ਫਰੂਟ ਵਿੱਚ ਵੀ ਤੁਸੀਂ ਪਿਸਤਾ, ਬਦਾਮ ਜੋ ਵੀ ਚਾਹੋ ਤੁਸੀਂ ਪਾ ਸਕਦੇ ਹੋ, ਠੀਕ ਹੈ। ਤੇ ਨੈਕਸਟ ਟਾਈਮ ਆਪਾਂ ਫਿਰ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, please like, share and comment ਕਰਨਾ ਨਾ ਭੁੱਲਿਓ ਤੇ ਆਪਾਂ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।